ਆ ਦੇਖ ਲਓ, ਜੇਕਰ ਤੁਹਾਨੂੰ ਵੀ ਕੋਈ ਰਾਤ ਨੂੰ ਜਾਂ ਦਿਨ ਵੇਲੇ ਅਣਜਾਣ ਵਿਅਕਤੀ ਕੁੰਡਾ ਖੜਕਾ ਦਿੰਦਾ ਤੇ ਤੁਸੀਂ ਬਾਹਰ ਜਾ ਕੇ ਦਰਵਾਜ਼ਾ ਖੋਲ ਦਿੰਦੇ ਹੋ, ਤਾਂ ਇਹ ਖਬਰ ਤੁਹਾਡੇ ਵਾਸਤੇ ਬੇਹੱਦ ਕੰਮ ਦੀ ਰਹਿਣ ਵਾਲੀ ਹੈ ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੁਧਿਆਣਾ ਦੇ ਵਿੱਚ ਅਜਿਹਾ ਮਾਮਲਾ ਸਾਹਮਣੇ ਆਇਆ ਜਦੋਂ ਘਰ ਦੇ ਬਾਹਰ ਖੜੇ ਵਿਅਕਤੀ ਨੂੰ ਨੋਕ ਦੇ ਉੱਤੇ, ਹਥਿਆਰਾਂ ਦੀ ਨੋਕ ਦੇ ਉੱਤੇ ਹੀ ਲੁੱਟ ਕੇ ਫਰਾਰ ਹੋ ਗਏ ਤੇ ਇਹ ਸਾਰੀ ਘਟਨਾ ਕੈਮਰੇ 'ਚ ਕੈਦ ਹੋ ਗਈ। ਆਓ ਨਜ਼ਰ ਮਾਰਦੇ ਹਾਂ ਇਸ ਤਸਵੀਰਾਂ ਤੇ। ਸੋ ਦੱਸ ਦਈਏ ਕਿ ਐਕਟਿਵਾ ਸਵਾਰ ਇਹ ਵਿਅਕਤੀ ਆਉਂਦੇ ਨੇ ਲੁਧਿਆਣਾ ਦੇ ਰਾਹੋਂ ਰੋਡ ਤੇ, ਜਿੱਥੇ ਇਸ ਵਿਅਕਤੀ ਦੇ ਨਾਲ ਹਥਿਆਰ ਦੇ ਨੋਕ ਦੇ ਉੱਤੇ ਲੁੱਟ ਕੀਤੀ ਤੇ ਮੌਕੇ ਤੋਂ ਫਰਾਰ ਹੋ ਗਏ। ਇਹ ਵੀਡੀਓ ਤੁਹਾਨੂੰ ਸੁਚੇਤ ਕਰਨ ਵਾਲੀ ਹੈ ਕਿ ਕਿਸੇ ਤੇ ਭਰੋਸਾ ਨਾ ਕਰੋ, ਚਾਹੇ ਤੁਹਾਨੂੰ ਕੋਈ ਰਾਹੀ ਕਿਉਂ ਨਾ ਪੁੱਛ ਰਿਹਾ ਹੋਵੇ, ਤਾਂ ਆਪਣਾ ਥੋੜਾ ਸਤਰਕ ਰਿਹਾ ਕਰੋ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।